ਲੁਧਿਆਣਾ ਦੇ ਮਲੇਰਕੋਟਲਾ ਰੋਡ ਤੇ ਲੁਧਿਆਣਾ ਭਾਜਪਾ ਵੱਲੋਂ ਨਵੇਂ ਵਰਕਰਾਂ ਦੀ ਨਿਯੁਕਤੀ ਕੀਤੀ ਗਈ। ਇਸ ਦੌਰਾਨ ਵੱਖ-ਵੱਖ ਪਾਰਟੀਆਂ ਤੋਂ ਆਏ ਵਰਕਰਾਂ ਨੂੰ ਭਾਜਪਾ ਸੂਬਾ ਜਨਰਲ ਸਕੱਤਰ ਪਰਮਿੰਦਰ ਬਰਾੜ ਦੀ ਅਗਵਾਈ ਹੇਠ ਸ਼ਾਮਲ ਕੀਤਾ ਗਿਆ। ਉਧਰ ਇਸ ਮੌਕੇ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਰਵਿੰਦਰ ਸਿੰਘ ਸੰਗੋਵਾਲ ਵੀ ਮੌਜੂਦ ਰਹੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੂਬਾ ਜਨਰਲ ਸਕੱਤਰ ਪਰਮਿੰਦਰ ਬਰਾੜ ਨੇ ਕਿਹਾ ਕਿ ਅੱਜ ਪਾਰਟੀ ਨੂੰ ਮਜ਼ਬੂਤੀ ਮਿਲੀ ਹੈ। ਇਸ ਤੋਂ ਇਲਾਵਾ ਉਹਨਾਂ ਸੂਬੇ ਦੀ ਆਮ ਆਦਮੀ ਪਾਰਟੀ ਸਰਕਾਰ ਤੇ ਵੀ ਸਵਾਲ ਚੁੱਕੇ ਅਤੇ ਰਾਮ ਮੰਦਰ ਨੂੰ ਲੈ ਕੇ ਵੀ ਜੰਮ ਕੇ ਨਿਸ਼ਾਨਾ ਸਾਧਿਆ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਅੱਜ ਆਮ ਆਦਮੀ ਪਾਰਟੀ, ਕਾਂਗਰਸ, ਸ਼ਿਵ ਸੈਨਾ ਸਾਰੀਆਂ ਪਾਰਟੀਆਂ ਨੂੰ ਛੱਡ ਕੇ ਅੱਜ ਚੰਗੇ ਨੌਜਵਾਨ, ਪ੍ਰਿੰਸੀਪਲ, ਪੜ੍ਹੇ ਲਿਖੇ, ਸਮਾਜ ਸੇਵੀ, ਇੰਡਸਟਰੀਲਿਸਟ, ਹਰ ਵਰਗਾਂ ਤੋਂ ਲੋਕ ਭਾਰਤੀ ਜਨਤਾ ਪਾਰਟੀ ਦੇ ਵਿੱਚ ਜੁੜੇ ਹੈ। ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ, ਜਿਵੇਂ ਦੇਸ਼ ਦੇ ਵਿੱਚ ਨੌਂ ਸਾਲ ਤੋਂ ਸਰਕਾਰ ਕੰਮ ਰਹੀ ਉਹਨੂੰ ਦੇਖਦੇ ਹੋਏ, ਇੱਕ ਵਿਕਲਪ ਦੇਖਦੇ ਹੋਏ ਕਿ ਪੰਜਾਬ ਨੂੰ ਸਹੀ ਲੀਹਾਂ ਤੇ ਲਿਆ ਸਕਦਾ ਤੇ ਭਾਰਤੀ ਜਨਤਾ ਪਾਰਟੀ ਲਿਆ ਸਕਦੀ ਹੈ, ਇਹ ਸਭ ਨੂੰ ਦੇਖਦੇ ਹੋਏ ਅੱਜ ਪਰਿਵਾਰ ਦੇ ਵਿੱਚ ਵਾਧਾ ਹੋਇਆ। ਤੁਸੀਂ ਸਾਰੇ ਜਾਣਦੇ ਹੋ ਕਿ ਭਾਰਤੀ ਜਨਤਾ ਪਾਰਟੀ ਹੀ ਇੱਕ ਇਹੋ ਜਿਹੀ ਪਾਰਟੀ ਹੈ ਜਿਹਦੇ 'ਚ ਹਰ ਰੋਜ਼ ਕਿਸੇ ਨਾ ਕਿਸੇ ਪੱਧਰ ਤੇ ਜੁਆਇਨਿੰਗ ਹੋ ਰਹੀ ਹੈ। ਉਸੇ ਤਹਿਤ ਅੱਜ ਅਸੀਂ ਲੁਧਿਆਣੇ ਗਿੱਲ ਹਲਕੇ ਦੇ ਵਿੱਚ ਆਏ ਸੀ ਤੇ ਵੱਡੇ ਪਰਿਵਾਰ ਸਾਨੂੰ ਜੁਆਇਨ ਕੀਤੇ। ਸੌਵਾਂ ਦੀ ਤਾਦਾਦ ਦੇ ਵਿੱਚ ਅੱਜ ਅਸੀਂ ਇੱਥੇ ਨੌਜਵਾਨ, ਬਜ਼ੁਰਗ, ਸਾਥੀ, ਭੈਣਾਂ ਸਾਰੇ ਜੁਆਇਨ ਕੀਤੇ। ਅੱਜ ਜਿੱਥੇ ਦੇਸ਼ ਖੁਸ਼ੀਆਂ ਮਨਾ ਰਿਹਾ ਹੈ, ਦੁਨੀਆ ਦੇ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ ਕਿ ਪੰਜ ਸੌ ਸਾਲਾਂ ਤੋਂ ਜਿਹੜੀ ਆਪਾਂ ਇੱਕ ਸੰਘਰਸ਼ ਕਰ ਰਹੇ ਸੀ, ਇੱਕ ਆਸਥਾ ਸੀ ਸਭ ਦੀ, ਉਹ ਕੱਲ੍ਹ ਆਸਥਾ ਪੂਰੀ ਹੋਈ ਹੈ ਤੇ ਰਾਮ ਜੀ ਉਸ ਅਯੋਧਿਆ ਦੇ ਵਿੱਚ, ਉਸ ਮੰਦਿਰ ਦੇ ਵਿੱਚ ਉੱਥੇ ਉਹਨਾਂ ਦਾ ਕੱਲ੍ਹ ਪ੍ਰਾਣ ਪ੍ਰਤਿਸ਼ਠਾ ਹੋ ਕੇ ਉੱਥੇ ਵਿਰਾਜਮਾਨ ਹੋਏ ਹੈ। ਜਿੱਥੇ ਦੇਸ਼ ਖੁਸ਼ੀਆਂ ਮਨਾ ਰਿਹਾ ਹੈ, ਉੱਥੇ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਪੰਜਾਬ ਦੇ ਆਪਣੇ ਮੁੱਖ ਮੰਤਰੀ ਜਿਹੜੇ ਛੋਟੀ ਛੋਟੀ ਗੱਲ ਤੇ ਟਵੀਟ ਕਰਦੇ ਹੈ, ਇਸ਼ਤਿਹਾਰ ਲਾਉਂਦੇ ਹੈ, ਕੋਈ ਮਾੜੀ ਜਿਹੀ ਗੱਲ ਹੋ ਜੇ ਇਸ਼ਤਿਹਾਰਬਾਜ਼ੀ ਕਰਦੇ ਹੈ, ਤੇ ਕੱਲ੍ਹ ਐਡਾ ਖੁਸ਼ੀ ਦਾ ਦਿਹਾੜਾ ਹੋਵੇ, ਪੰਜਾਬੀ ਜਾਣੇ ਜਾਂਦੇ ਹੈ ਭਾਈਚਾਰਕ ਸਾਂਝ ਕਰਕੇ, ਦੁਨੀਆ ਦੇ ਵਿੱਚ ਇਹਨਾਂ ਦੀ ਮਿਸਾਲ ਹੈ ਭਾਈਚਾਰਕ ਸਾਂਝ ਦੀ, ਤੇ ਕੱਲ੍ਹ ਐਡਾ ਵੱਡਾ ਰਾਮ ਜੀ ਦਾ ਪ੍ਰੋਗਰਾਮ ਹੋਇਆ, ਨਿਹੰਗ ਸਿੰਘਾਂ ਲੰਗਰ ਲਾਏ, ਆਪਣੇ ਗੁਰਦੁਆਰਿਆਂ ਦੇ ਵਿੱਚ ਲੰਗਰ ਲਾਏ ਗਏ, ਪੰਜਾਬੀਆਂ ਨੇ ਬੜੇ ਸਤਿਕਾਰ ਨਾਲ, ਸ਼ਰਧਾ ਨਾਲ ਸਾਰਿਆਂ ਨੇ ਇਕੱਠੇ ਹੋ ਕੇ ਬੜੇ ਆਸਥਾ ਦੇ ਨਾਲ ਇਹ ਪੁਰਬ ਮਨਾਇਆ। ਪਰ ਕੱਲ੍ਹ ਭਗਵੰਤ ਮਾਨ ਜੀ ਨੇ ਬੜੀ ਇੱਕ ਛੋਟੀ ਸੋਚ ਲੋਕਾਂ ਸਾਹਮਣੇ ਰੱਖੀ ਹੈ ਕਿ ਉਹਨਾਂ ਨੇ ਇੱਕ ਕੋਈ ਟਵੀਟ ਤੱਕ ਨਹੀਂ ਸਮਝਿਆ। ਦੇਸ਼ ਦੇ ਵਿੱਚ ਸਰਕਾਰੀ ਛੁੱਟੀ ਦਾ ਐਲਾਨ ਸੀ, ਪੰਜਾਬ 'ਚ ਕੋਈ ਸਰਕਾਰੀ ਛੁੱਟੀ ਨਹੀਂ ਕੀਤੀ। ਗੱਲ ਗੱਲ ਦੇ ਉੱਤੇ ਇਸ਼ਤਿਹਾਰ ਲਾਉਣ ਵਾਲੇ ਮਾਨ ਸਾਹਿਬ ਕੱਲ੍ਹ ਪੰਜਾਬ ਦੇ ਵਿੱਚ ਬੋਰਡ ਲਾ ਕੇ ਰਾਮ ਭਗਤਾਂ ਨੂੰ ਵਧਾਈ ਦੇ ਸਕਦੇ ਸੀ, ਪੰਜਾਬ ਵਾਸੀਆਂ ਨੂੰ ਵਧਾਈ ਦੇ ਸਕਦੇ ਸੀ। ਰਾਮ ਜੀ ਸਭ ਦੇ ਸਾਂਝੇ ਹੈ। ਅੱਜ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦੇ ਕੇ ਵਧਾਈ ਦੇ ਸਕਦੇ ਸੀ, ਪਰ ਉਹਨਾਂ ਨੇ ਇਸ ਭਾਈਚਾਰਕ ਸਾਂਝ ਹੈ ਜਿਹੜੀ, ਇਹਦੇ ਮੈਂ ਕਹੂੰਗਾ ਬੜਾ ਨਮੋਸ਼ੀ ਨਾਲ ਕਹਿਣਾ ਪੈ ਰਿਹਾ ਕਿ ਇਸ ਚੀਜ਼ ਦਾ ਉਹਨਾਂ ਸਵਾਗਤ ਨਹੀਂ ਕੀਤਾ।
ਬਰਾੜ ਸਾਹਿਬ, ਇੱਕ Akali dal ਨੇ ਸਵਾਲ ਚੁੱਕੇ ਨੇ ਪ੍ਰੋਫੈਸਰ ਭੁੱਲਰ ਦੀ ਰਿਹਾਈ ਦੇ ਜਿਹੜੇ ਉੱਤੇ ਉਹਨੂੰ ਲੈ ਕੇ, ਉਹਨਾਂ ਨੇ ਕਿਹਾ ਕਿ ਜਿਹੜੀ ਪਟੀਸ਼ਨ ਹੈ ਉਹ ਰੱਦ ਕੀਤੀ ਗਈ ਹੈ, ਤਾਂ ਮਾਨ ਸਰਕਾਰ ਤੇ ਸਵਾਲ ਚੁੱਕੇ ਨੇ।
ਦੇਖੋ, ਇਹਨਾਂ ਦੀ ਕਹਿਣੀ ਤੇ ਕਥਨੀ 'ਚ ਫਰਕ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਦੋਂ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਸੀ, ਉਦੋਂ ਪੰਜ ਸਿੰਘਾਂ ਨੂੰ ਛੱਡਣ ਲਈ ਅੱਡ ਅੱਡ ਸੂਬੇ ਦੀਆਂ ਸਰਕਾਰਾਂ ਨੂੰ ਇੱਕ ਪੱਤਰ ਲਿਖਿਆ ਸੀ, ਜਿਹਦੇ ਚੋਂ ਦੋ ਸਿੰਘ ਉਦੋਂ ਛੱਡਤੇ ਸੀ ਤੇ ਤਿੰਨ ਅੱਜ ਵੀ ਜੇਲ੍ਹਾਂ ਦੇ ਵਿੱਚ ਬੰਦ ਆ। ਤੁਹਾਡੇ ਜ਼ਰੀਏ ਮੈਂ ਪੰਜਾਬੀਆਂ ਨੂੰ ਜਾਣੂ ਕਰਾਉਣੀ ਚਾਹੁੰਦਾ ਵੀ ਬੜਾ ਸੈਂਸਿਟਿਵ ਇਸ਼ੂ ਹੈ, ਇਹਦੇ ਤੇ ਰਾਜਨੀਤੀ ਖੇਡਦੇ ਆ ਲੋਕ। ਇਹਨੂੰ ਸਮਝਣ ਦੀ ਲੋੜ ਹੈ ਕਿ ਜਿਹੜਾ ਬੰਦੀ ਸਿੰਘਾਂ ਨੂੰ ਛੱਡਣ ਵਾਲਾ ਕੰਮ ਹੈ, ਕੇਂਦਰ ਦੀ ਸਰਕਾਰ ਦਾ ਨਹੀਂ, ਸੂਬੇ ਦੀ ਸਰਕਾਰਾਂ ਦਾ ਹੁੰਦਾ। ਦੇਸ਼ ਦੇ ਪ੍ਰਧਾਨ ਮੰਤਰੀ ਸਿਰਫ ਰਿਕਮੈਂਡ ਕਰ ਸਕਦੇ, ਬੇਨਤੀ ਕਰ ਸਕਦੇ ਸੂਬੇ ਦੀ ਸਰਕਾਰ ਨੂੰ। ਉਹਨਾਂ ਕੀਤੀ ਬੇਨਤੀ ਜਦੋਂ ਸਾਢੇ ਪੰਜ ਸੌ ਸਾਲਾ ਸੀ। ਅੱਜ ਤਿੰਨ ਸਿੰਘ ਹਜੇ ਜੇਲ੍ਹਾਂ ਦੇ ਵਿੱਚ ਹੈ, ਚਾਹੇ ਉਹ ਪੰਜਾਬ ਦੇ ਵਿੱਚ ਆਪ ਦੀ ਸਰਕਾਰ ਹੈ, ਪੰਜਾਬ ਦੇ ਵਿੱਚ ਹੈ ਇੱਕ, ਦੂਜੇ ਦਿੱਲੀ ਦੇ ਵਿੱਚ ਹੈ ਜਿੱਥੇ ਆਪ ਦੀ ਸਰਕਾਰ ਹੈ, ਤੀਜੇ ਕਰਨਾਟਕਾ ਦੇ ਵਿੱਚ ਹੈ ਜਿੱਥੇ ਕਾਂਗਰਸ ਦੀ ਸਰਕਾਰ ਹੈ। ਸੋ ਅੱਜ ਆਂਦੇ ਹੁੰਦੇ ਨਾ, ਬਿੱਲੀ ਥੈਲਿਓਂ ਬਾਹਰ ਆ ਗਈ। ਇਹਨਾਂ ਦੇ ਕੰਮ ਕਹਿਣੀ ਤੇ ਕਥਨੀ 'ਚ ਫਰਕ, ਦਿਖਾਉਣ ਦੇ ਹੋਰ ਤੇ ਕਰਨ ਦੇ ਹੋਰ। ਅੱਜ ਉਹ ਚਿੱਠੀ ਸਭ ਦੇ ਸਾਹਮਣੇ ਹੈ ਜਿਹਦੇ 'ਚ ਇਹਨਾਂ ਨੇ ਵਿਰੋਧ ਕੀਤਾ ਪ੍ਰੋਫੈਸਰ ਭੁੱਲਰ ਸਾਹਿਬ ਦੀ ਰਿਹਾਈ ਦਾ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਿਫਾਰਿਸ਼ ਕੀਤੀ ਸੀ, ਪਰ ਇਹਨਾਂ ਵਿਰੋਧ ਕੀਤਾ। ਸੋ ਮੈਂ ਇਹਨਾਂ ਨੂੰ ਆਹਨਾ, ਵਿਰੋਧ ਛੱਡ ਕੇ ਹੁਣ ਪੰਜਾਬੀ ਜਾਣ ਚੁੱਕੇ ਆ ਤੁਹਾਨੂੰ, ਇਹ ਕੰਮ ਬੰਦ ਕਰ ਦਿਓ, ਸਹੀ ਰਾਹ ਤੇ ਆ ਜਾਓ, ਮੌਕਾ ਬਾਰ-ਬਾਰ ਨਹੀਂ ਜੇ ਮਿਲਦਾ। ਦੇਖੋ, ਜਿਹੜਾ ਹਿੱਟ ਐਂਡ ਰਨ ਦੀ ਗੱਲ ਕਰਦੇ ਹੋ, ਕਾਨੂੰਨ ਬਣਾਉਣ ਦੀ ਕੋਸ਼ਿਸ਼ ਕੀਤੀ ਲੋਕਾਂ ਦੀ ਰਾਏ ਲਈ, ਜਦੋਂ ਲੋਕਾਂ ਨੇ ਵਿਰੋਧ ਕੀਤਾ ਉਹ ਕਾਨੂੰਨ ਵਾਪਸ ਹੋ ਗਿਆ। ਅੱਜ ਐਵੇਂ ਭੰਬਲ ਭੂਸਾ ਪਾਈ ਫਿਰਨਾ ਉਸ ਗੱਲ ਦਾ ਵੀ ਕਾਨੂੰਨ ਹੈ, ਕਾਨੂੰਨ ਬਣ ਜੂਗਾ, ਮੈਂ ਸਮਝਦਾ ਬੜੀ ਮੰਦਭਾਗੀ ਗੱਲ ਹੈ। ਸੋ ਜਿਸ ਰਫਤਾਰ ਨਾਲ ਦੇਸ਼ ਤਰੱਕੀ ਕਰ ਰਿਹਾ ਹੈ, ਉਸ ਰਫਤਾਰ ਦਾ ਹਿੱਸਾ ਬਣਨਾ ਚਾਹੀਦਾ, ਨਾ ਕਿ ਉਹਦੇ 'ਚ ਰੋੜੇ ਪਾਉਣੇ ਚਾਹੀਦੇ।
ਬਰਾੜ ਸਾਹਿਬ, ਇੱਕ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਜਿਹੜੇ ਆਉਣ ਆਉਣ ਵਾਲੀਆਂ ਲੋਕ ਸਭਾ ਦੀਆਂ ਜਿਹੜੇ ਇਲੈਕਸ਼ਨ ਨੇ, ਤੇਰਾਂ ਤੇਰਾਂ ਸੀਟਾਂ ਜਿੱਤਣਗੀਆਂ ਪੰਜਾਬ ਦੀ। ਇਹਦੇ ਬਾਰੇ ਸਰ ਕੀ ਕਹਿਣਾ ਤੁਹਾਡਾ?
ਦੇਖੋ, ਅੱਜ ਜਿਹੜਾ ਇਹਨਾਂ ਦਾ ਚੰਡੀਗੜ੍ਹ ਦੇ ਵਿੱਚ ਗੱਠਜੋੜ ਹੋਇਆ, ਇਹ ਪਹਿਲੀ ਵਾਰੀ ਹੋਇਆ ਕਿ ਆਪੋਜੀਸ਼ਨ ਤੇ ਸਰਕਾਰ ਇਕੱਠੀਆਂ ਹੋ ਜਾਣ। ਬੜੀ ਤਰਾਸਦੀ ਹੈ ਪੰਜਾਬ ਦੀ ਕਿ ਅੱਜ ਕੋਈ ਆਵਾਜ਼ ਚੁੱਕਣ ਵਾਲਾ ਨਹੀਂ ਕਿਸੇ ਦੀ। ਦਿਨ ਦਿਹਾੜੇ ਫਿਰੌਤੀਆਂ ਮੰਗੀਆਂ ਜਾ ਰਹੀਆਂ, ਸ਼ਰੇ ਬਾਜ਼ਾਰ ਕਤਲ ਕੀਤੇ ਜਾ ਰਹੇ ਹੈ। ਲਾਅ ਐਂਡ ਆਰਡਰ ਦਾ ਕਿੱਡਾ ਮਾੜਾ ਹਾਲ ਹੈ।
ਪਰ ਅੱਜ ਕਾਂਗਰਸ ਵੀ ਰਲੀ ਆਪ ਵਾਲਿਆਂ ਦੇ ਨਾਲ, ਕੋਈ ਇਸ ਮੁੱਦੇ ਨੂੰ ਚੁੱਕਦਾ ਨਹੀਂ। ਅੱਜ ਜਿੱਦਣ ਦਾ ਅਲਾਇੰਸ ਪੱਕਾ ਹੋਇਆ, ਕਿਸੇ ਦੇ ਖਿਲਾਫ, ਕਾਂਗਰਸੀ ਵਜ਼ੀਰ ਦੇ ਖਿਲਾਫ, ਕਿਸੇ ਥਾਂ ਦੇ ਉੱਤੇ ਕਿਸੇ ਦੇ ਖਿਲਾਫ ਕੋਈ ਵੀ ਇਨਕੁਆਇਰੀ ਸੀ, ਉੱਥੇ ਹੀ ਬੰਦ ਹੋ ਗਈ ਹੈ। ਇੱਕ ਦੂਜੇ ਦਾ ਗੁਣਗਾਨ ਕਰਨਾ ਸ਼ੁਰੂ ਹੋ ਗਿਆ। ਪਰ ਮੈਂ ਇਹਨਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਪੰਜਾਬੀ ਬਖਸ਼ਣਗੇ ਨਹੀਂ ਜਿਹੜਾ ਇਹ ਗੱਠਜੋੜ ਕਰਨ ਲੱਗੇ। ਅੱਜ ਪੰਜਾਬੀ ਮਨ ਬਣਾਈ ਬੈਠੇ ਹੈ ਕਿ ਪੰਜਾਬ 'ਚੋਂ ਕੋਈ ਨਸ਼ਾ ਖਤਮ ਕਰ ਸਕਦਾ ਤੇ ਭਾਰਤੀ ਜਨਤਾ ਪਾਰਟੀ ਕਰ ਸਕਦੀ। ਅੱਜ ਪੰਜਾਬ ਦੇ ਵਿੱਚੋਂ ਗੈਂਗਸਟਰਵਾਦ ਖਤਮ ਕਰ ਸਕਦਾ ਤੇ ਭਾਰਤੀ ਜਨਤਾ ਪਾਰਟੀ ਖਤਮ ਕਰ ਸਕਦੀ। ਜੇ ਪੰਜਾਬ ਦਾ ਇੰਡਸਟਰੀ ਨੂੰ ਲੀਹਾਂ ਤੇ ਲਿਆ ਸਕਦਾ, ਭਾਰਤੀ ਜਨਤਾ ਪਾਰਟੀ ਲਿਆ ਸਕਦੀ। ਜੇ ਰੋਜ਼ਗਾਰ ਦੇ ਸਕਦਾ ਪੰਜਾਬ ਦੇ ਬੱਚਿਆਂ ਨੂੰ ਤੇ ਭਾਰਤੀ ਜਨਤਾ ਪਾਰਟੀ ਦੇ ਸਕਦੀ।
ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਮੰਨਦੇ ਹੋ ਤੁਸੀਂ?
ਕੇਸ ਨੂੰ ਜੀ?
ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਮੰਨਦੇ ਹੋ?
ਅੱਛਾ, law and order
ਨੂੰ ਕਿਸ ਤਰ੍ਹਾਂ ਮੰਨਦੇ ਹੋ?
ਲਾਅ ਐਂਡ ਆਰਡਰ ਦੇ ਤਾਂ ਐਡੇ ਬੁਰੇ ਹਾਲ ਹੈ ਜੀ ਕਿ ਕੋਈ ਮੈਨੂੰ ਲੱਗਦਾ ਹੁਣ ਪੰਜਾਬ ਦਾ ਪਿੰਡ ਇਹੋ ਜਿਹਾ ਨਹੀਂ ਜਿੱਥੇ ਫਿਰੌਤੀ ਨਹੀਂ ਮੰਗੀ ਜਾ ਰਹੀ।
ਜੀ।
ਕਈ ਦੱਸ ਦਿੰਦੇ ਆ ਤੇ ਕਈ ਦਬੇ ਪੈਰੀ ਫਿਰੌਤੀ ਦੇਈ ਜਾਂਦੇ ਆ ਵੀ ਚੁੱਪ ਕਰਕੇ ਦੇ ਦਈਏ, ਲੈਣਾ ਕੀ ਹੈ, ਦੱਸਾਂਗੇ ਤੇ ਸਾਡੇ ਪਰਿਵਾਰ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਜੇ। ਜੇ ਸਭ ਤੋਂ ਪਹਿਲਾਂ ਕੋਈ ਫਰਜ਼ ਕਿਸੇ ਸਰਕਾਰ ਦਾ ਹੁੰਦਾ ਨਾ, ਸੂਬੇ ਦੀ ਦਾ, ਉਹ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ, ਬਾਕੀ ਸਭ ਚੀਜ਼ਾਂ ਬਾਅਦ ਚ ਆਉਂਦੀਆਂ। ਤੇ ਅੱਜ ਜੇ ਕੋਈ ਘਰੋਂ ਬਾਹਰ ਜਾਵੇ ਤੇ ਘਰ ਦੇ ਇਸੇ ਗੱਲ ਦੀ ਚਿੰਤਾ ਕਰੀ ਜਾਣ ਵੀ ਸਾਡੇ ਘਰ ਦਾ ਬੱਚਾ ਵਾਪਸ ਵੀ ਆਊਗਾ ਸਹੀ ਸਲਾਮਤ। ਤੁਸੀਂ ਦੇਖ ਸਕਦੇ ਹੋ ਸੂਬੇ ਦੇ ਕੀ ਹਾਲਾਤ ਹੋਣਗੇ। ਇਸ ਬਦਲਾਵ ਲਈ ਵੋਟ ਨਹੀਂ ਸੀ ਪਾਈ ਪੰਜਾਬੀਆਂ ਨੇ ਕਿ ਉਹਨਾਂ ਨੂੰ ਡਰ ਦੇ ਮਾਹੌਲ 'ਚ, ਸਹਿਮ ਦੇ ਮਾਹੌਲ 'ਚ ਰਹਿਣਾ ਪਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗਿੱਲ ਹਲਕੇ ਦੇ ਵਿੱਚ ਪ੍ਰੈਸ ਕਾਨਫਰੰਸ ਰੱਖੀ ਆ ਤਾਂ ਜੋ ਅਸੀਂ ਜੋ ਸਾਡੇ ਪਰਿਵਾਰ ਦੇ ਵਿੱਚ ਸਾਡੇ ਗਿੱਲ ਹਲਕੇ ਤੋਂ ਸ਼ਾਮਲ ਹੋ ਰਹੇ ਨੇ ਸਾਡੇ ਭਰਾ, ਭੈਣ ਅਤੇ ਵੀਰ ਮੇਰੇ, ਉਹਨਾਂ ਦਾ ਸਵਾਗਤ ਵੀ ਕਰਦੇ ਹਾਂ ਅਤੇ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਬਾਈ ਪਰਮਿੰਦਰ ਬਰਾੜ ਜੀ, ਜੋ ਸਾਡੇ ਮਹਾਮੰਤਰੀ ਨੇ, ਉਹ ਉਚੇਚੇ ਤੌਰ 'ਤੇ ਇੱਥੇ ਪਹੁੰਚੇ ਨੇ। ਅਸੀਂ ਉਹਨਾਂ ਨੂੰ ਕੱਲ੍ਹ ਮੈਸੇਜ ਲਗਾਇਆ ਸੀ ਵੀ ਅਸੀਂ ਸਾਡੇ ਬੰਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਆ ਅਤੇ ਤੁਸੀਂ ਆ ਕੇ ਉਹਨਾਂ ਨੂੰ ਸ਼ਾਮਲ ਕਰੋ। ਇਹਨਾਂ ਨੇ ਸਾਨੂੰ ਉਸੇ ਟਾਈਮ ਕਿਹਾ ਵੀ ਜਦੋਂ ਮਰਜ਼ੀ ਟਾਈਮ ਰੱਖੋ ਅਤੇ ਸਾਡੇ ਨਿੱਕੇ ਜਿਹੇ ਸੁਨੇਹੇ 'ਤੇ ਪਹੁੰਚੇ, ਇਹਨਾਂ ਨੇ ਸ਼ਾਮਲ ਕੀਤਾ, ਅਸੀਂ ਧੰਨਵਾਦ ਕਰਦੇ ਹਾਂ। ਅਤੇ ਆਪਦੇ ਭਰਾਵਾਂ ਨੂੰ ਸਾਰਿਆਂ ਨੂੰ ਮੈਂ ਵਿਸ਼ਵਾਸ ਦਿਵਾਉਂਦਾ ਵੀ ਲੁਧਿਆਣਾ ਰੂਰਲ ਦੀ ਟੀਮ ਜਿਹੜੀ ਆਪਾਂ ਇਕੱਠੇ ਹੋ ਕੇ ਬਣਾ ਰਹੇ ਹਾਂ ਅਤੇ ਇਸ ਦੇ ਵਿੱਚ ਕੰਮ ਕਰਾਂਗੇ ਤਾਂ ਇਕੱਠੇ ਕਰਾਂਗੇ। ਤੁਹਾਨੂੰ ਮਾਣ ਸਤਿਕਾਰ ਇਸ ਪਾਰਟੀ ਦੇ ਵਿੱਚ, ਭਾਰਤੀ ਜਨਤਾ ਪਾਰਟੀ ਦੇ ਵਿੱਚ ਬਣਦਾ ਮਾਣ ਸਤਿਕਾਰ ਮਿਲੇਗਾ। ਜੋ ਤੁਸੀਂ ਕੰਮ ਕਰਨਾ ਚਾਹੋਗੇ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਜਿੱਦਾਂ ਮੈਨੂੰ ਇਹਨਾਂ ਨੇ ਟੀਮ ਨੇ ਜ਼ਿਲ੍ਹਾ ਦਾ ਪ੍ਰਧਾਨ ਲਗਾਇਆ, ਮੈਂ ਚਾਹੁੰਦਾ ਇਹ ਵੀ ਸਾਰੇ ਇਸੇ ਤਰ੍ਹਾਂ ਮਿਹਨਤ ਕਰਨ ਅਤੇ ਤਰੱਕੀਆਂ ਕਰਨ। ਮੈਂ ਇਹਨਾਂ ਦੇ ਨਾਲ ਹਾਂ ਹਰ ਟਾਈਮ।
ਹਾਂਜੀ, ਜਸਵੰਤ ਸਿੰਘ ਸਿੱਧੂ ਜੀ, ਆਰੀਅਨ ਇਨਕਲੇਵ ਥਰੀਕੇ। ਹਾਂਜੀ, ਅਤੇ ਬਰਾੜ ਸਾਹਿਬ ਨੇ ਸਾਨੂੰ ਜੁਆਇਨ ਕੀਤਾ ਅਤੇ ਅਸੀਂ ਬੀ ਜੇ ਪੀ ਦੀਆਂ ਨੀਤੀਆਂ ਸਮਝ ਕੇ ਤਾਂ ਹੀ ਬੀ ਜੇ ਪੀ 'ਚ ਸ਼ਾਮਲ ਹੋਏ ਹਾਂ।
ਕੀ ਨੀਤੀਆਂ ਕੀ ਸਮਝ ਕੇ ਸ਼ਾਮਲ ਹੋਏ?
ਸਾਨੂੰ ਇਹਨਾਂ ਦੇ ਕੰਮ ਬਹੁਤ ਵਧੀਆ ਲੱਗੇ ਜੀ ਅਤੇ ਸੈਂਟਰ 'ਚ ਕੰਮ ਬਹੁਤ ਵਧੀਆ ਹੋ ਰਹੇ ਨੇ। ਹਾਂ, ਇਸ ਕਰ
ਆਉਣ ਵਾਲੇ ਟਾਈਮ 'ਚ ਪੰਜਾਬ 'ਚ ਵੀ ਤੁਸੀਂ ਚਾਹੁੰਦੇ ਹੋ ਵੀ ਵਧੀਆ ਸਰਕਾਰ?
ਹਾਂਜੀ ਹਾਂ, ਅਸੀਂ ਪੂਰੀ ਮਿਹਨਤ ਕਰਾਂਗੇ ਨਾਲ ਰਲ ਕੇ ਅਤੇ ਵੀ ਵਧੀਆ ਕੰਮ ਹੋਣ ਇੱਥੇ ਪੰਜਾਬ 'ਚ ਵੀ।
ਠੀਕ ਹੈ।
ਹਾਂ।
ਹਾਂਜੀ ਸਰ, ਕੀ ਨਾਮ ਆ ਜੀ?
ਮੇਰਾ ਨਾਮ ਅਪਾਰ ਸਿੰਘ ਹੈ ਜੀ।
ਅੱਜ ਕਿਹੜੀ ਪਾਰਟੀ ਨੂੰ ਅਲਵਿਦਾ ਕਹਿ ਕੇ ਬੀਜੇਪੀ 'ਚ ਸ਼ਾਮਲ ਹੋਏ ਹੋ?
ਮੈਂ ਪਹਿਲੇ ਕਾਂਗਰਸ ਵਿੱਚ ਬੜੀ ਦੇਰ ਸੇਵਾਦਾਰ ਰਿਹਾ ਜੀ।
ਕਿੰਨੀ ਦੇਰ?
ਉਸ ਤੋਂ ਬਾਅਦ ਤਕਰੀਬਨ ਤਿੰਨ ਸਾਲ ਤੋਂ ਉੱਪਰ ਹੀ ਉੱਥੇ ਕੰਮ ਕੀਤਾ ਜੀ, ਅ, ਦੁਗਰੀ ਜੀ।
ਕਿਹੜੇ ਏਰੀਏ 'ਚ? ਅੱਜ ਅਲਵਿਦਾ ਕਿਉਂ ਆਖਣਾ ਪਿਆ ਤੇ ਕਿਉਂ ਬੀਜੇਪੀ 'ਚ ਸ਼ਾਮਲ ਹੋਣਾ ਪਿਆ?
ਇੱਥੇ ਸਾਨੂੰ ਬਹੁਤ ਵਧੀਆ ਲੱਗਿਆ, ਕੰਮ ਬਹੁਤ ਵਧੀਆ ਲੱਗੇ ਅਤੇ ਨਾਲੇ ਸਾਡਾ ਬਹੁਤ ਸਵਾਗਤ ਹੈ ਔਰ ਸਾਨੂੰ ਲੱਗਿਆ ਵੀ ਸਾਡੇ ਜਿਹੜੇ ਇੰਨੇ ਸਾਲ ਦਾ ਮੁੱਲ ਆ ਉੱਥੇ ਤਾਂ ਚੱਲ ਨਹੀਂ ਪਿਆ, ਪਰ ਇੱਥੇ ਅੱਜ ਸਾਨੂੰ ਬਹੁਤ ਉਮੀਦ ਹੈ ਕਿ ਸਾਡਾ ਸਾਡਾ ਜਿਹੜਾ ਕੰਮ ਆ ਉਹਦਾ ਮੁੱਲ ਪਊਗਾ। ਇੱਕ ਵਾਰੀ ਜੀ ਜਾਨ ਨਾਲ ਪੂਰਾ ਜ਼ੋਰ ਲਾਵਾਂਗੇ, ਬਾਕੀ ਪਾਰਟੀ ਦੀ ਮਰਜ਼ੀ ਹੈ ਜੀ, ਹਾਈ ਕਮਾਂਡ ਦੀ ਮਰਜ਼ੀ।
ਕਿਹਨਾਂ ਦੀ ਅਗਵਾਈ ਹੇਠ ਸ਼ਾਮਲ ਹੋਏ ਹੋ ਜੀ?
ਅਸੀਂ ਇੱਥੇ ਰਮਿੰਦਰ ਸਿੰਘ ਜੀ ਦੇ, ਹਾਂ, ਅਤੇ ਬਰਾੜ ਸਾਹਿਬ ਅੱਜ ਸ਼ਾ ਆਏ ਨੇ, ਉਹਨਾਂ ਦੇ ਨਾਲ ਅਸੀਂ ਅੱਜ ਇੱਥੇ ਸ਼ਾਮਿਲ ਹੋਏ ਹਾਂ।
ਕਿਹੜੀਆਂ ਨੀਤੀਆਂ ਤੇ ਕੰਮ ਕਰਨਗੇ ਬੀਜੇਪੀ ਦੇ?
ਇਹਨਾਂ ਨੇ ਹੁਣ ਸਾ ਮੇਰੇ ਸਾਡਾ ਤਾਂ ਮੇਰਾ ਇੰਡਸਟਰੀਅਲ ਜ਼ੋਨ ਦੇ ਵਿੱਚ ਹੈ। ਅਸੀਂ ਕੋਸ਼ਿਸ਼ ਪੂਰੀ ਕਰਾਂਗੇ ਆਪਣੇ ਵੱਲੋਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਵੀ ਨਾਲ ਜੋੜੀਏ ਅਤੇ ਕੋਸ਼ਿਸ਼ ਇਹ ਰਹੇਗੀ ਕਿ ਅਸੀਂ ਪਾਰਟੀ ਵਾਸਤੇ ਕੁਛ ਨਾ ਕੁਛ ਕਰਕੇ ਹਾਈ ਕਮਾਂਡ ਨੂੰ ਦਿਖਾਈਏ ਕਿ ਅਸੀਂ ਇਸ ਕਾਬਿਲ ਹੈਗੇ ਹਾਂ।